ਓਏ, ਚੱਲ ਚੁੱਪ ਕਰ। ਇੱਧਰ ਵੇ।
ਚੱਲ, ਕੰਮ ਤੇ ਸਾਰਾ ਮੈਂ ਕਰ ਹੀ ਲਿਆ ਵਾ। ਪ੍ਰੀਤ ਦੀਦੀ ਆਂਦੀ ਸੀ ਕੱਪੜੇ ਧੋਣ ਵਾਲੇ ਆ ਤੇ ਮੰਮੀ ਨੂੰ ਦੱਸ ਕੇ ਆ, ਹੌਲੀ ਜਿਹੀ ਨਾਲ ਜਾ ਕੇ ਤੇ ਕੰਮ ਕਰਵਾ ਆਉਣੀ ਉਹਦੇ ਨਾਲ। ਹੁਣ ਸਾਰਾ ਦਿਨ ਇੱਥੇ ਕੀ ਕਰਨਾ ਵਾ, ਚੱਲ ਥੋੜੀ ਜਿਹੀ ਉਹਦੀ ਹੈਲਪ ਹੋ ਜੂਗੀ।
ਨੀ ਫਾਤਾ, ਤੂੰ ਸਾਰੀਆਂ ਗੋਲੀਆਂ ਕੱਢ ਕੱਢ ਰੱਖੀ ਜਾਣ ਡਈ। ਮੈਂ ਸੂਈ ਲੱਭਣ ਡਈ ਸੀ ਤੇ ਉਹ ਤਾਂ ਮੈਨੂੰ ਲੱਭੀ ਨਹੀਂ, ਪਤਾ ਨੀ ਦੀਪ ਨੇ ਕਿੱਥੇ ਰੱਖੀ ਓ।
ਮੰਮੀ, ਕੀ ਕਰਨ ਲੱਗ ਪਏ ਜੇ?
ਮੈਂ ਸੂਈ ਲੱਭਣ ਡਈ ਆ, ਮੈਂ ਸਮਾਨ ਵਿੱਚ ਪਾਉਂਦੀ ਆ। ਨੀ ਕਾਹਦੀਆਂ ਗੋਲੀਆਂ ਵਾ ਕੱਢਤੀਆਂ ਈ ਬਾਹਰ ਆ ਵੇਲਾ।
ਰੀਤ, ਤੂੰ ਆ ਕੋਈ ਨਾ ਕੋਈ ਕਰਦੀ ਰਿਹਾ ਕਰ। ਚੱਲ ਕੋਈ ਨਹੀਂ, ਮੈਂ ਵੇਖ ਲੈਨੀ ਕਾਹਦੀਆਂ ਵਾ। ਤੇ ਮੰਮੀ, ਮੇਰੀ ਗੱਲ ਸੁਣੋ। ਮਾੜਾ ਜਿਹਾ ਧਿਆਨ ਰੱਖਿਓ ਰੀਤ ਦਾ ਤੇ ਮੈਂ ਦੀਦੀ ਪ੍ਰੀਤ ਕੋ ਚੱਲੀ ਜੇ।
ਕੰਮ ਹੀ?
ਆਹੋ, ਦੀਦੀ ਆਂਦੇ ਸੀ ਕੱਪੜੇ ਧੋਣ ਵਾਲੇ ਆ ਥੋੜੇ ਜਿਹੇ ਤੇ ਮੈਂ ਕਿਹਾ ਚੱਲ ਧਵਾ ਆਉਣੀ ਆ।
ਚੱਲ ਜਾ ਫਿਰ ਟਾਈਮ ਦੇ ਨਾਲ।
ਆਹੋ।
ਦਿਨ ਨਿੱਕੀ ਨਿੱਕੀ ਆ ਤੇ ਕੰਮ ਨਹੀਂ ਮੁੜ ਕੇ ਮੁੱਕਦਾ, ਜਾ।
ਹਾਂ।
ਲੈ, ਇਹਨੂੰ ਖੜਨਾ ਨਾਲ?
ਨਹੀਂ ਨਹੀਂ, ਇੱਥੇ ਆਰੇ ਲਾਉਣਾ ਇਹਨੂੰ। ਚੱਲ ਦਾਦੀ ਕੋਲ।
ਏਦਾਂ ਕਰ ਵੀ ਤੂੰ ਆਰੇ ਇਹਨੂੰ ਲਾ ਜਾ।
ਹਾਂ, ਮੈਂ ਆਰੇ ਲਾ ਕੇ ਜਾਣਾ ਵਾ। ਚੱਲ ਇੱਥੇ ਫੜ, ਦਾਦੀ ਨੂੰ ਗੋਲੀ ਦੇ, ਮੈਂ ਪਾਣੀ ਲਿਆ ਦਾਂ। ਚੱਲ ਗੋਲੀ ਖਵਾ ਦਾਦੀ ਨੂੰ।
ਪਾਣੀ ਦੋ, ਪਾਣੀ ਦੋ, ਗੋਲੀ ਖਾਵਾਂ।
ਚੱਲ ਹੈਂ ਮੰਮੀ, ਇਹਨੇ ਨਹੀਂ ਲੱਗਣਾ ਆਰੇ, ਮੈਂ ਲੈ ਹੀ ਜਾਨੀ ਇਹਨੂੰ, ਉੱਥੇ ਬਿਠਾ ਲੂੰਗੀ ਕੋਈ ਦੇ ਕੇ। ਆ ਮੈਨੂੰ ਫੜਾ ਦੇ।
ਮੈਂ ਚੀਜ਼ੀ ਲਿਆਉਣ ਲੱਗੀ ਆ, ਮੈਂ ਵੀ ਨਹੀਂ ਦੇਣੀ ਤੈਨੂੰ।
ਫੜ ਲਓ ਆ, ਮੈਂ ਚੱਲੀ ਜੇ ਫਿਰ।
ਚਲ, ਆਪੇ ਫੜ ਕੇ ਖਾ ਲੈਣੀ, ਕੀ ਕਰਨਾ ਪਾਣੀ ਫੜਾ।
ਕੀ ਕਰੇ ਜ਼ਿੰਦਗੀ। ਠੀਕ ਹੈ, ਤੂੰ ਮੇਰੇ ਨਾਲ ਮੇਰਾ ਪੁੱਤ ਕੰਮ ਕਰਾਊਗਾ, ਠੀਕ ਹੈ ਅੱਜ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਆਏ ਅੱਜ ਮਾਨੋ ਵੀ ਆਈ ਆ?
ਆਹੋ।
ਆ ਜਾਓ।
ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ, ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ।
ਨਾ।
ਕੱਪੜੇ ਧੋ ਲਏ ਜੇ? ਮੈਂ ਤਾਂ ਆਈ ਹਾਂ, ਮੈਂ ਚੱਲ ਧਵਾ ਆਉਣੀ ਆ।
ਨਹੀਂ ਨਹੀਂ, ਆਹ ਤੇ ਕੱਲ ਧੋਤੇ ਸੀ ਦੋ ਕੁ ਤੇ ਗਿੱਲੇ ਸੀ, ਮੈਂ ਕਿਹਾ ਪਾ ਦਾਂ ਧੋਣ ਵਾਲੇ, ਮੈਂ ਰੱਖੇ ਮਸ਼ੀਨ ਤੇ।
ਲਿਆਓ ਫਿਰ ਮੈਂ ਧੋ ਦਾਂ ਇਹਨੂੰ, ਮੈਂ ਆਰੇ ਲਾ ਕੇ ਆ।
ਆ ਜਾਓ, ਥੋੜੇ ਜਿਹੇ ਅੰਦਰ ਵੀ ਹੈਗੇ, ਉਹ ਵੀ ਕਰ ਦਾਂ।
ਚਲੋ।
ਵੇਖਾਂ, ਇਹ ਕਿੱਥੇ ਜਾਣੋਂ ਹਟਦੀ ਉਧਰ, ਇਹਨਾਂ ਨੂੰ ਅਜੇ ਹੱਥ ਹੀ ਨਹੀਂ ਲੱਗੇ। ਇਹ ਤੇ ਆਂਦੀ ਆ ਵੀ ਮੈਂ ਜਾ ਜਾ ਉਹਨਾਂ ਦਾ ਗਲਾ ਮਕਲਾ, ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਕੀ ਲੱਛਣ ਕਰਦੀ ਫਿਰਦੀ ਆ। ਜੇ ਮੈਂ ਕਹਿਨੀ ਆ ਤੇ ਮੈਂ ਬੁਰੀ।
ਤਰਪਾਈ ਕਰ ਹੀ ਦਿੰਨੀ ਇਹਨੂੰ।
ਕੰਮ ਨਿਬੜੂਗਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਕੀ ਹਾਲ ਵਾ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਸਿਹਤ ਦੀ ਸੁਣਾਓ?
ਕੁੜੇ, ਕਿਤੇ ਮਸਾਂ ਹੀ ਜੀ ਕੀਤਾ ਉਹਨੂੰ ਤੇਰਾ।
ਬਸ ਏਦਾਂ ਮਾਸੀ ਜੀ, ਟਾਈਮ ਨਹੀਂ ਲੱਗਦਾ।
ਚੱਲ ਆ ਜਾ ਅੰਦਰ। ਹੋਰ ਸੁਣਾ, ਠੀਕ ਠਾਕ ਵਾ ਸਾਰੇ?
ਹਾਂਜੀ ਠੀਕ, ਤੁਸੀਂ ਸੁਣਾਓ, ਸਿਹਤ ਠੀਕ ਆ?
ਹਾਂ, ਠੀਕ ਵਾ ਸਿਹਤ ਵੀ।
ਚਲੋ, ਹੋਰ ਦੀਪ ਠੀਕ ਆ, ਦਵਿੰਦਰ ਦੀਦੀ ਠੀਕ ਆ?
ਹਾਂ, ਆ ਵੇਖ, ਪ੍ਰਾਹੁਣੇ ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀ, ਹੋਰ ਸੁਣਾਓ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਜੀ।
ਬੈਠੋ, ਪਾਣੀ ਲਿਆਉਣੀ ਆ।
ਹਾਂਜੀ, ਬੈਠੇ ਦੀ।
ਹਾਏ ਨੀ ਮਨਜੀਤ, ਕਿਤੇ ਉਹ ਗੱਲ ਵਾ ਤੇਰੀ ਵੀ ਮੀਂਹਾਂ ਦਾ ਵਰਨਾ ਤੇ ਕਿੱਦਾਂ ਆਂਦੇ ਹੁੰਦੇ ਆ, ਕਹਾਵਤਾਂ ਪਾਉਂਦੇ ਆ, ਉਹ ਹਿਸਾਬ ਤੇਰਾ, ਤੂੰ ਤੇ ਘਰ ਚੋਂ ਨਹੀਂ ਨਿਕਲਦੀ।
ਮਾਸੀ ਜੀ, ਤੁਹਾਨੂੰ ਪਤਾ ਹੀ ਆ ਘਰ ਵੀ ਕਿੰਨਾ ਹੀ ਕੰਮ ਹੁੰਦਾ ਵਾ, ਤੇ ਫਿਰ ਮੰਮੀ ਵੀ ਹੁਣ ਤੁਹਾਨੂੰ ਪਤਾ ਬਜ਼ੁਰਗ ਹੋ ਗਏ, ਉਹਨਾਂ ਕੋਲ ਇੰਨਾ ਕੰਮ ਨਹੀਂ ਹੁੰਦਾ, ਫਿਰ ਨਿਕਲਿਆ ਹੀ ਨਹੀਂ ਜਾਂਦਾ।
ਕੰਮ ਤੇ ਕੰਮ, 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 ਕੰਮ ਛੱਡ ਕੇ ਵੀ ਆਉਣਾ ਪੈਂਦਾ ਭੈਣ ਭਰਾ ਕੋ।
ਹੈ ਤਾਂ ਸਹੀ, ਹੁਣ ਦੀਪ ਦਾ ਭਰਾ ਆਇਆ ਸੀ ਤੇ ਫਿਰ ਉਹਨਾਂ ਨੂੰ ਅੱਜ ਕੰਮ ਹੀ ਥੋੜਾ ਜਿਹਾ, ਤੇ ਆਏ ਨਾ।
ਹਾਂ।
ਫਿਰ ਮੈਨੂੰ ਕਹਿੰਦੇ ਵੀ ਜਾ ਤੂੰ ਗੇੜਾ ਮਾਰ ਕੇ ਆ ਦੀਪ।
ਅੱਛਾ, ਠੀਕ ਠਾਕ ਆ ਗਿਆ ਵਾ?
ਹਾਂ, ਠੀਕ ਠਾਕ ਆਇਆ ਵਾ।
ਚੱਲ ਵਧੀਆ ਵਾ।
ਚੱਲ ਜਾਂਦੀ।
ਹਾਂ, ਸ਼ੁਕਰ ਆ ਕਿਤੇ।
ਹਾਂਜੀ, ਕਿੱਥੇ ਗਈ ਦੀਪ?
ਆ ਵੇ ਇੱਥੇ ਹੀ ਆ। ਕਿੱਦਾਂ, ਝੋਨੇ ਝਾਨੇ ਸਾਂਭੇ ਗਏ ਆ?
ਹਾਂਜੀ, ਸਾਂਭੇ ਗਏ, ਥੋੜੇ ਜਿਹੇ ਰਹਿ ਗਏ ਬਸ ਵੱਢਣ ਵਾਲੇ। ਦੀਪ ਦਿਖਣ ਨਹੀਂ ਡਈ, ਕਿੱਥੇ ਗਈ ਆ?
ਉਹ ਦੀਪ।
ਆ ਵੇ ਇੱਧਰ, ਇੱਧਰ ਵਾ, ਮੈਂ ਕੰਮ ਘਲਾਇਆ।
ਠੀਕ ਜੀ।
ਹਾਂ, ਮੈਂ ਲੈ ਕੇ ਆਉਣੀ ਆ, ਪੀ ਤੂੰ ਪਾਣੀ।
ਜਾਓ ਲੈ ਆਓ ਫਿਰ।
ਲੈ ਆਉਣੀ ਆ।
ਹੋਰ ਮਾਸੀ ਜੀ ਹੁਣ ਠੀਕ ਠਾਕ ਪਰਿਵਾਰ?
ਹਾਂਜੀ, ਸਭ ਠੀਕ।
ਚੱਲ ਮੈਂ ਲੈ ਕੇ ਆਉਂਦੀ, ਤਾਂ ਹੋ ਚੰਗੀ ਤਰ੍ਹਾਂ।
ਮੈਂ ਆ ਗਈ।
ਤਾਂ ਹੋ ਜਾ।
ਕੋਈ ਨਹੀਂ ਮਾਸੀ ਜੀ, ਠੀਕ ਹੈ, ਮੈਂ ਵਧੀਆ ਬੈਠੀ।
ਮੈਂ ਆਵਾਜ਼ ਮਾਰ ਲਿਆਵਾਂ।
ਚੱਲ ਮਾਰ ਲਿਓ।
ਹੋਰ ਸੁਣਾਓ ਭਾਬੀ ਜੀ, ਠੀਕ ਠਾਕ ਸਾਰਾ ਪਰਿਵਾਰ?
ਹਾਂਜੀ ਦੀ, ਠੀਕ ਠਾਕ, ਤੁਸੀਂ ਸੁਣਾਓ?
ਤੇ ਵੀਰ ਦਾ ਸੁਣਾਓ?
ਵੀਰ ਵੀ ਠੀਕ ਠਾਕ ਜੇ।
ਤੇ ਲਈ ਆਉਂਦੇ ਨਾਲ।
ਆ ਤੇ ਜਾਣਾ ਸੀ, ਓਦਾਂ ਕਹਿੰਦੇ ਜਾਵਾਂਗੇ, ਤੇ ਪਰ ਉਹ ਹੁਣ ਗੱਲ ਇਹ ਵੀ ਨਾਲੇ ਤੇ ਨਿੱਕਾ ਜਿਹਾ ਘਰ ਕੰਮ ਸੀ ਉਹਦਾ ਕਰਕੇ, ਤੇ ਨਾਲੇ ਕਹਿੰਦੇ ਮੈਂ ਥੱਕਿਆ ਵਾਂ, ਰੈਸਟ ਰੁਸਟ ਕਰਨੀ। ਮੈਂ ਕਿਹਾ ਚਲੋ ਠੀਕ ਆ।
ਆਹੋ, ਨਹੀਂ ਹੋ
ਮੈਨੂੰ ਆਂਦੇ ਚਲੋ ਤੇ ਮੰਮੀ ਦੇ ਨਾਲ ਭਾਵੇਂ ਕਿਸੇ ਦਿਨ ਆਉਣਗੇ।
ਅੱਛਾ।
ਹਾਂਜੀ।
ਤੇ ਹਾਂ, ਤੁਹਾਡੀ ਨਨਾਣ ਦੀ ਗੱਲ ਲੱਗੀ ਕਰਨ।
ਹਾਂਜੀ।
ਕੰਮ ਕਰਨ ਗਈ ਉਹ ਇੱਧਰ।
ਕੰਮ ਕਰਨ? ਉਹਨੂੰ ਕੀ ਲੋੜ ਪੈ ਗਈ ਕੰਮ ਕਰਨ ਦੀ?
ਤੇ ਕਰਦੀ ਆ ਕਿ ਕੰਮ ਤੇ ਬੜੇ ਚਿਰਾਂ ਦੀ ਲੱਗੀ, ਤੁਹਾਨੂੰ ਨਹੀਂ ਪਤਾ?
ਨਾ, ਸਾਨੂੰ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਲੈ, ਮਾਸੀ ਜੀ ਨੂੰ ਤੇ ਪਤਾ, ਜਦੋਂ ਪਿਛਲੀ ਵਾਰ ਆਈ ਮੈਂ ਤਾਂ ਉਦੋਂ ਵੀ ਕੰਨਾਂ ਚੋਂ ਦੀ ਕੱਢੀ ਸੀ ਵੀ ਕੰਮ ਕਰਦੀ ਚੰਗੀ ਲੱਗਦੀ ਆ। ਹੈਂ, ਪਹਿਲਾਂ ਇਹ ਮੈਨੂੰ ਗੱਲ ਦੱਸ, ਜੋਬਨ ਹੁਣ ਵਿਚਾਰਾ ਜਿੱਦਾਂ ਦਾ ਮਰਜ਼ੀ ਸਾਰਾ ਖਰਚਾ ਲਈ ਫਿਰਦਾ ਵਾ।
ਲਈ ਫਿਰਦੇ ਭਾਜੀ।
ਧੀਆਂ ਦਾ ਵੀ ਖਰਚਾ ਚੁੱਕਿਆ ਵਾ।
ਚੁੱਕਿਆ।
ਪਰ ਜਦੋਂ ਆਂਦੇ ਹੁੰਦੇ ਜਨਾਨੀ ਨੂੰ ਪੁੱਛ ਪੈ ਜੇ।
ਉਹ ਗੱਲ।
ਹਾਂ, ਹੋਰ ਦੱਸਾਂ, ਗੱਲ ਨਾ ਕਰਦੀ, ਮੈਂ ਤੇ ਚੱਲ ਤੈਨੂੰ ਭਾਬੀ ਸਮਝ ਕੇ ਲੱਗੀ ਗੱਲ ਕਰਨ।
ਨਹੀਂ, ਮੈਂ ਭੈਣੇ ਕਾਹਦੀ ਗੱਲ ਕਰਨੀ ਆ? ਕਿਉਂ, ਕੋਈ ਹੁਣ ਕੀ ਨਵਾਂ ਕਰਤਾ ਪੁਆੜਾ?
ਬੜੇ ਪਏ ਪਵਾੜੇ ਇਹਨਾਂ ਤੇ ਨਾ, ਉਹ ਕਿਤੇ ਮੈਂ ਤੈਨੂੰ ਕੀ ਦੱਸਾਂ। ਜਿਹੜਾ ਇਹਦਾ ਦੇਰ ਆ ਪ੍ਰੀਤ ਦਾ, ਆ ਗਵਾਂਢਣ ਦਾ।
ਅੱਛਾ।
ਇਹਨੇ ਬਾਹੋਂ ਫੜ ਲਈ ਸੀ ਕਿ। ਆਹੋ। ਤੇ
ਕੁੜੇ, ਇਹ ਕਦੋਂ ਦੀ ਗੱਲ ਵਾ?
ਇਹ ਗੱਲ ਨੂੰ ਤੇ ਹੋ ਗਿਆ ਈ ਟਾਈਮ, ਤੇ ਕਿਤੇ ਸ਼ਰਮ ਆਵੇ ਨੀ ਕਿਤੇ ਤਰੇਲੀਆਂ ਸੁੱਟਣ
ਸੁਣ ਕੇ ਹੀ ਆ ਗਈ ਵੀ ਹਾਏ ਦੱਸ।
ਆਹ ਕੰਮ ਕਰਦੀ ਫਿਰਦੀ ਆ, ਤੇ ਮੇਰੇ ਕਹਿਣ ਦੇ ਬਾਵਜੂਦ ਵੀ ਇਹ ਕੰਮ ਤੇ ਗਈ, ਸੱਸ ਦੇ ਮਗਰ ਪੂਰੀ ਲੱਗੀ ਓ।
ਅੱਛਾ।
ਅਗਲੀ ਸਰੀਕਣੀ ਆ, ਸਰੀਕਣੀ ਸਾਡੀ। ਅਗਲੀ ਨੇ ਘਰ ਆਣ ਕੇ ਮੇਰੇ ਚਪੇੜ ਮਾਰੀ।
ਆਹੋ।
ਵੇਖ ਭਾਬੀ, ਜੇ ਕਿਤੇ ਵੀਡੀਓ ਫੋਨ ਚੋਂ ਡਿਲੀਟ ਨਾ ਹੁੰਦੀ, ਤੇ ਫੇਰ ਇਹਦੀ ਗੁੱਤ ਦਾ ਵਾਲ ਵਾਲ ਮੈਂ ਕਰਦੀ ਤੇ ਨਾਲੇ ਤੁਹਾਨੂੰ ਦੱਸਦੀ।
ਹਾਂ। ਅੱਛਾ, ਵੀਡੀਓ ਤੁਸੀਂ ਬਣਾਈ ਸੀ?
ਮੈਂ ਮੌਕੇ ਤੇ, ਮੈਂ ਤੇ ਰੱਬ ਵੱਲੋਂ ਹਾਂ।
ਹਾਂ।
ਕੀ ਤਾਂ ਕਦੋਂ ਕਦੇ ਡੋਰੇ ਪਾਉਂਦੀ, ਵੇਖ ਜਦੋਂ ਸਾਡਾ ਮਰ ਗਿਆ।
ਮਰ ਗਿਆ।
ਹੈਂ, ਤੇ ਲਿਪਸਟਿਕਾਂ ਲਾ ਲਾ ਕਿਹਨੂੰ ਵਿਖਾਉਂਦੀ ਆ, ਕਿਤੇ ਪੋਨੀਆਂ ਕਰ ਕਰ ਜਾਂਦੀ, ਟੌਰ ਕੱਢ ਕੱਢ ਕੇ, ਹੈਂ।
ਨਹੀਂ, ਇਹ ਤੇ ਪਈ ਗੱਲ
ਤੇ ਆਹ ਸਾਡੀ ਬੁੜੀ ਨੂੰ ਨੀ ਦਿਖਦਾ ਜਿਹੜੀ ਪੋਚੇ ਪਾਉਂਦੀ ਫਿਰਦੀ ਆ।
ਹਾਂ, ਗੱਲਾਂ ਉਹਦੀ ਮਾਂ ਦੇ ਕੰਨਾਂ ਚੋਂ ਦੀ ਕੱਢਿਓ ਨਾ, ਜਿਹੜੀ ਉੱਥੇ ਮੈਨੂੰ ਕੂਣ ਨਹੀਂ ਦਿੰਦੀ ਹੈਗੀ, ਆਖ ਦਿੰਦੀ ਮੇਰੀ ਧੀ ਉੱਥੇ ਐ ਵਾ ਤੇ ਜੇ ਆ ਕਿਤੇ।
ਤੇ ਜਦੋਂ ਕਿਤੇ ਮੈਂ ਦੱਸੀਆਂ ਨਾ, ਤੇ ਮਾਂ ਦੇ ਵੀ ਕੰਨ ਖੁੱਲ ਜਾਣੇ। ਉਦਣ ਦੀ ਕੰਮ ਤੇ ਗਈ, ਮੈਂ ਤੇ ਦੱਸਤਾ ਸੀ ਆ, ਮੇਰੀ ਸੱਸ ਨੇ ਪੋਚੇ ਪਾਤੇ। ਨਹੀਂ ਨਹੀਂ, ਉਹ ਬਿਮਾਰ ਰਹਿੰਦੀ, ਉਹਦੇ ਲਾਗੇ ਜਾਂਦੀ ਆ। ਤੇ ਉੱਥੋਂ ਪੈਸੇ ਲੈ ਕੇ ਆਈ ਭਲਾ?
ਪੈਸੇ ਉੱਥੋਂ 15-16 ਹਜ਼ਾਰ ਰੁਪਈਆ ਬਸ ਮਾਂ ਨੇ ਤੇ ਪਿਓ ਨੇ ਇੰਝ ਹੀ ਕਰਕੇ ਦੇ ਦਿੱਤਾ।
ਹਾਏ ਕੁੜੇ, ਕੀ ਕਰਦੀ ਪੈਸਿਆਂ ਦਾ? ਮੈਨੂੰ ਤੇ ਐਂ ਲੱਗਦਾ ਜਿਹਦੇ ਨਾਲ ਯਾਰੀਆਂ ਲਾਈ ਫਿਰਦੀ, ਨਸ਼ੇੜੀ ਜਿਹਾ ਹੈਗਾ, ਕੀ ਪਤਾ ਕਿਤੇ ਉਹਨੂੰ ਨੀ ਲਿਆ ਲਿਆ ਦਿੰਦੀ।
ਕੀ ਪਤਾ।
ਇੱਥੇ ਤਾਂ ਕੁਛ ਬਣਾਉਣ ਨਹੀਂ ਡਈ।
ਜਦੋਂ ਜਾਂਦੀ ਉਦੋਂ ਹੀ ਐ ਬੁੱਕਲ ਚ ਲੈ ਆਉਂਦੀ, ਮਾਂ ਦੇ ਦਿੰਦੀ ਆ ਤੇ ਧੀ ਚੁੱਕ ਲਿਆਉਂਦੀ ਆ। ਤੇ ਉੱਥੇ ਮੈਂ ਉਹ ਗੱਲ ਵੀ ਮੈਨੂੰ ਦੀਦੀ ਪੁੱਛਦੇ ਵੀ ਨਹੀਂ ਆ ਵੀ ਦੀਪ ਨੂੰ ਆ ਦੇਣ ਲੱਗੇ ਆ, ਮੈਂ ਘਰ ਵਾਂ, ਮੈਂ ਕਿਹੜੀ ਕਿਤੇ ਬਾਹਰ ਅੰਦਰ ਗਈ ਹਾਂ, ਫਿਰ ਗੱਲ ਵੱਖਰੀ ਹੁੰਦੀ ਆ।
ਐਦਾਂ ਪਾਉਂਦੀਆਂ, ਐਦਾਂ ਪਾਉਂਦੀਆਂ ਸੱਸਾਂ ਨਹੁੰਆਂ ਨੂੰ ਪਿੱਛੇ।
ਮੇਰੇ ਸਾਹਮਣੇ ਹੀ ਸਾਰਾ ਕੁਝ ਓਦਾਂ ਕਰ ਦਿੰਦੀ, ਚੋਰੀ ਛੱਪੀ ਵਲੇਟ ਕੇ ਫੜਾ ਦੇਣੇ ਆ। ਚੱਲ ਮੈਂ ਘਰ ਹੁੰਨੀ, ਮੈਨੂੰ ਪੁੱਛ ਤੇ ਸਕਦੀ ਸੀ ਵੀ ਚੱਲ ਮਨਜੀਤ, ਚੱਲ ਤੂੰ ਜੇ ਦੇਣੇ ਚੋਰੀ ਦੇ ਦਿੰਦੀ ਥੋੜੇ, ਥੋੜੇ ਮੇਰੇ ਸਾਹਮਣੇ ਦੇ ਦਿੰਦੀ। ਹੈਂ, ਚੋਰੀ ਸਾਰਾ 15-16 ਹਜ਼ਾਰ ਏਦਾਂ ਕਰਕੇ ਫੜਾਤਾ।
ਵਗੜਾਈ ਆ। ਤੇ ਕਰਤੂਤਾਂ ਦਾ ਤੇ ਪਤਾ ਨਹੀਂ ਲੱਗਣ ਡਿਆ। ਗੱਲ ਨਾ ਕਰਦੀ ਮੈਂ ਤੇ ਚੱਲ ਤੈਨੂੰ ਵੇਲਾ ਭੈਣ ਸਮਝ ਕੇ ਹੀ ਗੱਲ ਕਰ ਲਈ ਆ।
ਮੈਂ ਕਿੱਥੇ ਗੱਲ ਨਾ, ਤੂੰ ਏਦਾਂ ਦੀ ਕਿਉਂ ਸਮਝਣ ਡਈ ਆ?
ਇਹਨੇ ਤੇ ਕਿਤੇ ਉੱਥੇ ਮਾਂ ਨੇ ਤੇਰੇ ਨੱਕ 'ਚ ਦਮ ਕੀਤਾ, ਇੱਥੇ ਧੀ ਨੇ ਸਾਡੀ 'ਚ ਕੀਤਾ ਈ।
ਆਹੋ। ਇਹ ਮਾਵਾਂ ਧੀਆਂ ਦੋਵੇਂ ਇੱਕੋ ਜਿਹੀਆਂ ਹੀ ਆ।
ਇੱਕੋ ਜਿਹੀਆਂ, ਤੇ ਕਿਤੇ ਕੁੜੀਆਂ ਇੰਨੀਆਂ ਭੂਏ ਚੜਾਈਆਂ ਆ, ਵੇਖੀ ਆਉਣਾ ਉਹਨੇ ਤੇਰਾ ਪਰਸ ਤੇ ਪਤਾ ਨਹੀਂ। ਆ ਗੱਦੇ ਆ ਨਾ, ਕੱਲ ਸਾਰਾ ਦਿਨ ਧੁੱਪ ਲਵਾਈ ਓ, ਤੇ ਹੁਣ ਕਿਤੇ ਇੱਥੇ ਬਹਿਣ ਨੂੰ ਜੀ ਡਿਆ ਹੀ ਕਰਨ, ਕਿਤੇ ਮੁਸ਼ਕ ਆਉਂਦੀ ਆ। ਇਹ ਜਨਾਨੀ ਨੂੰ ਕੋਈ ਚੱਜ ਹੈਗਾ ਵਾ?
ਨਾ।
ਵੇਖ ਭਾਬੀ, ਜਦੋਂ ਦਾ ਏਦਾਂ ਹੋ ਗਿਆ ਨਾ, ਸਾਰਾ ਚੁੱਕਣ ਚੁੱਕਿਆ ਈ ਓ। ਖਾਣ ਪੀਣ ਨੂੰ ਚੰਗਾ ਦੇਈਦਾ, ਹੰਡਾਉਣ ਨੂੰ ਚੰਗਾ, ਹੁਣ ਇਹੋ ਜਿਹੇ ਲੱਛਣ ਕਰਦੀ ਫਿਰਦੀ ਆ। ਆ ਜੋਬਨ ਦੀ ਦਾੜ੍ਹੀ ਦਾ ਲਿਹਾਜ਼ ਕਰੇ, ਅਸੀਂ ਤੇ ਕੱਲ ਨੂੰ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਪਿੰਡ 'ਚ ਮੂੰਹ ਕੱਢਣ ਜੋਗੇ ਨਹੀਂ ਰਹਿਣਾ।
ਨਹੀਂ ਰਹਿਣਾ ਕਿ ਤੇ ਹੈ ਹੀ ਆ।
ਹੈਂ? ਤੇ ਆ ਸੱਸ ਮੇਰੀ ਬਸ ਮਿੱਠੇ ਪੋਚੇ ਮਾਰ ਛੱਡਦੀ, ਉਹਨੂੰ ਭੂਏ ਚੜਾ ਛੱਡਦੀ, ਇਹਦਾ ਫਰਜ਼ ਨਹੀਂ ਆ?
ਨਹੀਂ ਬਣਦਾ ਫਰਜ਼ ਇਹਦਾ।
ਹਾਂ ਤੇ ਫੇਰ?
ਮਾਸੀ ਦਾ ਪਹਿਲਾਂ ਫਰਜ਼ ਬਣਦਾ ਵੀ ਉਹਨੂੰ ਡੱਕੇ।
ਸਾਡੇ ਤੇ ਡੱਕੇ ਨਾ, ਉਹ ਨਹੀਂ ਕੰਮ ਕਰਨਾ, ਵੇਲਾ ਹੀ ਹੋਏ ਮਰ ਗਏ ਇਹਦੇ ਤੇ ਇਹਨੇ ਉਹ ਘਰ ਨਹੀਂ ਛੱਡਣਾ। ਤੇ ਆ ਹੋਰ ਦੂਜੀ ਗੱਲ ਸੁਣ ਲਾ, ਆ ਪਿੱਛੇ ਜਿਹੇ ਗਈ ਨਹੀਂ ਪਿੰਡ ਨੂੰ?
ਆਹੋ।
ਇੱਥੋਂ ਜੋਬਨ ਵਿਚਾਰਾ ਚੜਾਇਆ, ਜੋਬਨ ਕਾਹਦਾ ਚੜਾਇਆ, ਖਰੇ ਆਪੇ ਚਲ ਗਈ। ਤੇ ਉੱਥੋਂ ਜਾ ਕੇ ਕਿਸੇ ਮੁੰਡੇ ਨਾਲ ਚਲ ਗਈ ਹੋਣੀ ਗਾੜੀ, ਅਸੀਂ ਕੀ ਵੇਖਣ ਡੇ।
ਵੇਖਣ ਡੇ।
ਤੇ ਫਿਰ ਜਿੱਦਣ ਉਧਰੋਂ ਆਈ ਆ ਨਾ, ਉਹ ਤੇ ਮੈਂ ਰੱਬ ਵੱਲੋਂ ਹੀ ਬਾਹਰ ਹਾਂ ਭਾਬੀ, ਉਹ ਪਤਾ ਨਹੀਂ ਉਹ ਪਰਲੀ ਪੱਤੀ ਦਾ ਮੁੰਡਾ ਉਹਦੇ ਨਾਲ ਚੜ ਕੇ ਆਈ।
ਅੱਛਾ।
ਹੈਂ, ਜੇ ਅਸੀਂ ਨਹੀਂ ਵੇਂਹਦੇ ਤੇ ਦੁਨੀਆ ਤੇ ਬਾਹਰ ਸਭ ਕੋ ਵੇਂਹਦੀ ਆ ਨਾ।
ਵੇਂਹਦੀ ਵੇਂਹਦੀ।
ਤੇ ਜੇ ਮੈਂ ਪੁੱਛਿਆ, ਲੈ ਉਹ ਤੇ ਕਹਿੰਦਾ ਸੀ ਭਾਬੀ ਬਹਿ ਜਾ ਮੈਂ ਲੈ ਜਾਨਾ ਵਾਂ। ਇਹਦੇ ਲੱਛਣ ਵਿਗੜੇ ਆ ਵਿਗੜੇ। ਮੈਂ ਤੇ ਆਨੀ ਤੁਸੀਂ ਵੀ ਥੋੜ੍ਹਾ ਜਿਹਾ ਖਿੱਚ ਕੇ ਰੱਖਿਆ ਕਰ, ਜਾਂਦੀ ਹੁੰਦੀ ਨਾ ਉਹ ਤੇ ਢਿੱਲ ਨਾ ਦਿਆ ਕਰ।
ਛੱਡ ਦੇ ਗੱਲ ਭੈਣਾ, ਮਾਂ ਦੀ ਸੁਣ ਲਾ ਗੱਲ ਹੁਣ ਤੂੰ। ਹਾਂ ਗੱਲ ਹੀ ਕਰਦੀ, ਮਾਂ ਵੀ ਏਦਾਂ ਦੀ ਆ ਵੀ ਤੇਰੇ ਆਏ ਨੂੰ ਅਜੇ 2 ਦਿਨ ਕੀ ਵੀ ਅਜੇ ਉਦਣ ਹੀ ਆਇਆ, 2 ਦਿਨ ਛੱਡ ਮੈਂ ਸ਼ਹਿਰ ਨੂੰ ਚਲ ਗਈ।
ਹਾਂ।
ਸ਼ਹਿਰ ਨੂੰ ਚਲ ਗਈ ਤੇ ਭੈਣੇ ਮੈਨੂੰ ਥੋੜਾ ਟਾਈਮ ਲੱਗ ਗਿਆ, ਇਹਨੇ ਵੀ ਨਹੀਂ ਦੱਸਿਆ ਨਾ ਵੀ ਮੈਂ ਆ ਜਾਣਾ ਵਾ।
ਅਚਾਨਕ ਹੀ ਆ ਗਿਆ।
ਅਚਾਨਕ ਹੀ ਆ ਗਿਆ ਇਹ। ਮੈਂ ਜਦੋਂ ਸ਼ਹਿਰੋਂ ਆਈ ਤੇ ਆਉਂਦਿਆਂ ਨੂੰ ਬੈਠਾ ਸੀ ਬਾਪੂ ਲਾਗੇ, ਤੇ ਮੁੜ ਕੇ ਮਾਂ ਨੇ ਬਾਪੂ ਨੇ ਪਤਾ ਨਹੀਂ ਇਹਨੂੰ ਕਿਹੜੀ ਕਿਹੜੀ ਪੱਟੀ ਭੈਣੇ ਪੜ੍ਹਾਈ, ਕਿਹੜੀ ਕਿਹੜੀ ਨਹੀਂ, ਉਹਨੇ ਆ ਮੇਰੀ ਲਾਹ ਫਾਹ ਕੀਤੀ।
ਦੱਸ ਕੁੜੇ, ਇੰਨੇ ਚਿਰਾਂ ਬਾਅਦ ਆਇਆ।
ਆਇਆ।
ਹਾਂ।
ਆਉਂਦਿਆਂ ਹੀ ਉਹਦਾ ਮੂਡ ਕਿਤੇ ਇਹਨੂੰ ਚਾਹ ਨੀ ਪੁੱਛੀ, ਪਾਣੀ ਨੀ ਪੁੱਛਿਆ ਇਹਨੇ, ਤੇ ਕਿਤੇ ਆਹ ਲਾਲਾ ਲਾਲਾ ਘਰ ਕਰਾਈ, ਲੜਾਈ ਪੈ ਗਈ। ਮੁੜ ਕੇ ਅੱਜ ਉਹਦੇ ਰਗਾਂ 'ਚ ਗੂਠ ਪਤਾ ਨੀ ਕੀ ਦਿੱਤਾ ਈ ਉਹ, ਇਹਨੂੰ ਕਿ ਅੱਜ ਹੀ ਜਾ, ਇਹਨੂੰ ਕਿ ਕੁੜੀ ਕੋ ਅੱਜ ਹੀ ਜਾ, ਦੀਪ ਕੋ ਹੁਣੇ ਹੀ ਹੋ ਕੇ ਆ। ਹੈਂ, ਮੈਂ ਵੀ ਚੱਲ ਕੋਈ ਨੀ ਮੰਮੀ, ਵਿਹਲੇ ਹੁੰਦੇ ਆ ਤਾਂ ਆਪਾਂ ਕਿਸੇ ਦਿਨ ਦੋਵੇਂ ਜਣੇ ਚੱਲ ਜਾਂਗੇ।
ਲੈ। ਨਹੀਂ, ਦੀਪ ਦੀ ਕਿਤੇ ਵੇਲਣ ਚ ਬਾਂਹ ਆਈ ਆ?
ਹਾਂ ਵੇ ਉਹ ਗੱਲ ਹੁਣੇ ਇਹਨੂੰ ਕਿ ਕਲਾ, ਉਹਨੇ ਰੌਲਾ ਪਾ ਪਾ ਕੇ ਤੇ ਫੇਰ ਮੈਨੂੰ ਹੁਣ ਆਂਦਾ ਵੀ ਜਾ।
ਹਾਂ। ਤੇ ਐ ਵੇਖੀ ਕਿਤੇ ਐ ਬਣੀ ਰਹੂ ਜਿੱਦਾਂ ਮਰਾਸਣ ਹੁੰਦੀ, ਕਿਸੇ ਵੇਲੇ ਤੇ ਏਦਾਂ ਉਹ ਕੱਢਦੀ ਓ ਤੇ ਕਿਸੇ ਵੇਲੇ ਜਦੋਂ ਉੱਧਰ ਜਾਣਾ ਉਹਦਾ ਤੇ ਨਿਖਰੀ ਵੇਖੀ ਕਿਤੇ ਐ ਨਹਾ ਧੋ ਕੇ ਗਈ ਆ।
ਫੇਰ ਮੈਨੂੰ ਆਉਣਾ ਪਿਆ। ਹਾਂ। ਏਦਾਂ ਦੇ ਤੇ ਇਹਦੇ ਭੈਣੇ ਕੰਮ ਹੀ, ਮਾਂ ਨੇ ਵੀ ਕਿਤੇ ਨਾ ਇੰਨਾ ਮੇਰਾ ਜੀਣਾ ਹਰਾਮ ਦੀਦੀ ਕੀਤਾ ਨਾ।
ਮੈਨੂੰ ਤੇ ਡਰ ਹੀ ਆਉਂਦਾ।
ਛੱਡ ਹੀ ਦੇ ਗੱਲ ਕਿਤੇ, ਹਰ ਨਿੱਕੀ ਨਿੱਕੀ ਚੀਜ਼ ਆਹ ਦੇਣੀ ਦੀਪ ਨੂੰ, ਆਹ ਦੇਣੀ ਦੀਪ ਨੂੰ, ਬਸ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕਿਸੇ ਦਿਨ ਮਾਰਦੀ ਆ ਗੇੜਾ।
ਦੀਪ, ਕਿੰਨਾ ਕੁ ਕੰਮ ਵਾ?
ਹਾਂਜੀ ਮੰਮੀ। ਹੈਂ?
ਭਰਜਾਈ ਆਈ ਆ ਤੇਰੀ।
ਭਾਬੀ ਆਏ ਆ?
ਹਾਂ।
ਕੌਣ ਕੌਣ?
ਕੱਲੀ ਆਈ ਆ। ਕਿੰਨੇ ਕੁ ਧੋਣ ਵਾਲੇ ਅਜੇ ਤੇ ਕਿੰਨੇ ਕੁ ਰਹਿ ਗਏ ਆ?
ਨਹੀਂ ਬਸ ਆਵੇ ਲੱਗੀ ਹਾਂ ਸੁੱਕਣੇ ਪਾਉਣ, ਕੱਪੜੇ ਤੇ ਰਹਿੰਦੇ ਸੀ ਤੇ ਮੈਂ ਹਾਂ ਮੈਨੂੰ ਤੇ ਦੱਸ ਕੇ ਨਹੀਂ ਆਏ।
ਚੱਲ ਆ ਜਾ। ਹੁਣ ਇਸ ਗੱਲ ਦਾ ਮੈਨੂੰ ਕੀ ਪਤਾ, ਚੱਲ ਆ ਜਾ। ਪਾਣੀ ਪੂਣੀ ਪੀ ਲਿਆ ਵਾ?
ਮੈਂ ਕੱਪੜੇ ਸੁੱਕਣੇ ਕੱਪੜੇ ਸੁੱਕਣੇ ਪਾ ਕੇ ਆਉਣੀ ਆ, ਚਲੋ ਤੁਸੀਂ।
ਮੈਂ ਪਵਾ ਦਾਂ ਨਹੀਂ ਤੇ ਨਾਲ?
ਨਹੀਂ ਨਹੀਂ, ਕੋਈ ਨਹੀਂ, ਬਾਕੀ ਬਾਅਦ ਚ ਧੋ ਲੂੰਗੀ ਮੈਂ, ਆ ਜਿਹੜੇ ਧੁੱਪੇ ਉਹ ਪਾ ਕੇ ਆ ਗਈ ਬਸ।
ਏਦਾਂ ਕਰ, ਲਿਆ ਮੈਂ ਪਾਉਂਦੀ ਆ ਤੇ ਤੂੰ ਜਾ।
ਮੈਂ ਦੀਦੀ ਨੂੰ ਦੱਸ ਆਵਾਂ।
ਕਿੱਥੇ ਆ ਪ੍ਰੀਤ?
ਹਵੇਲੀ ਆ, ਦੱਸ ਆਵਾਂ ਫਿਰ।
ਚੱਲ ਜਾ ਜਾ।
ਚੁੱਪ ਕਰਕੇ ਚਲ ਗਈ। ਰੀਤ ਵੀ ਉਹਨਾਂ ਕੋਲ ਆ।
ਅੱਛਾ।
ਦੀਦੀ।
ਹਾਂ।
ਰੀਤ?
ਰੀਤ ਇਹਨਾਂ ਦੇ ਨਾਲ ਆ ਬਾਹਰ ਨੂੰ ਚਲ ਗਈ, ਉਹ ਉਂਗਲ ਫੜ ਕੇ ਪਿੱਛੇ ਪਿੱਛੇ ਲੱਗੀ ਰਹਿੰਦੀ ਆ ਤੇ ਅੱਗੇ ਕਹਿਣ ਦੇ ਬੜੀਆਂ ਸੋਹਣੀਆਂ ਤੋਤਲੀਆਂ ਤੋਤਲੀਆਂ ਗੱਲਾਂ ਕਰਦੀ ਨੇ ਨਿੱਕੀਆਂ।
ਆਹੋ, ਜੀ ਲਾ ਛੱਡਦੀ ਸਾਰਿਆਂ ਦਾ।
ਹਾਂ।
ਦੀਦੀ, ਇਹ ਨਾ ਭਾਬੀ ਆ ਗਏ ਆ ਘਰੇ।
ਤੇਰੇ ਭਾਬੀ?
ਆਹੋ, ਮੈਂ ਕੱਪੜੇ ਪਾਉਣ ਡਈ ਤੇ ਮੰਮੀ ਆਵਾਜ਼ ਮਾਰਨ ਆਏ ਸੀ ਤੇ ਮੈਂ ਕਿਹਾ ਮੈਂ ਦੀਦੀ ਨੂੰ ਦੱਸ ਆਵਾਂ।
ਤੂੰ ਤੇ ਦੱਸਿਆ ਨਹੀਂ ਵੀ ਅੱਜ ਆਉਣਾ ਵਾ।
ਮੈਨੂੰ ਵੀ ਨਹੀਂ ਪਤਾ ਵੀ ਆਉਣਾ ਵਾ, ਮੈਂ ਤੇ ਆਪ ਹੈਰਾਨ ਆ, ਪਤਾ ਨਹੀਂ ਚੁੱਪ ਚਪੀਤੇ ਹੀ ਆ ਗਏ ਆ।
ਚੱਲ ਸ਼ੁਕਰ ਆ, ਕੋਈ ਪਿੱਛੋਂ ਆਵੇ ਨਾ ਤਾਂ ਬੜਾ ਚਾਅ ਜਿਹਾ ਹੁੰਦਾ ਵਾ ਵੀ ਕੋਈ ਆਇਆ ਵਾ। ਕੋਈ ਗੱਲ ਨਹੀਂ ਦੀਪ, ਜਿਹੜੇ ਕੱਪੜੇ ਰਹਿ ਗਏ ਆ ਮੈਂ ਵੇਖ ਲੂੰਗੀ, ਤੂੰ ਜਾ, ਇੰਨੇ ਚਿਰ ਬਾਅਦ ਆਏ ਆ, ਨਾਲੇ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਦੱਸ ਦਵੀਂ।
ਤੁਸੀਂ ਤੇ ਆਂਦੇ ਜੇ ਆ ਚਾਅ ਹੁੰਦਾ, ਚਾਅ ਤੇ ਇੱਕ ਬੰਨੇ ਰਹਿ ਗਿਆ, ਮੈਨੂੰ ਤਾਂ ਟੈਨਸ਼ਨ ਪਈ ਆ ਵੀ ਜਿਹੜੀ ਚੁੱਪ ਚਪੀਤੇ ਆ ਗਈ, ਸੁੱਖ ਹੋਵੇ ਸਹੀ।
ਉਹ ਨਹੀਂ ਨਹੀਂ, ਉੱਦਾਂ ਕਿਤੇ ਜੀ ਕੀਤਾ ਹੋਊਗਾ, ਹੋ ਸਕਦਾ ਮੰਮੀ ਤੇਰੀ ਨੇ ਭੇਜੀ ਹੋਵੇ, ਆਈ ਵੀ ਨਹੀਂ ਨਾ ਕਿੰਨੇ ਚਿਰ ਦੀ।
ਆਹੋ, ਉਂਝ ਤੇ ਮੈਂ ਗਈ ਹਾਂ ਜਦੋਂ ਆਂਦੇ ਸੀ ਮੈਂ ਮਾਰੂੰ ਗੇੜਾ ਤੇ ਪਰ ਚੱਲ ਕੋਈ ਨਹੀਂ, ਮੈਂ ਵੇਹਨੀ। ਕੋਈ ਨਹੀਂ, ਕੱਪੜੇ ਮੈਂ ਆਣ ਕੇ ਧੋ ਲੈਣੇ ਆ, ਉਹਨਾਂ ਕਿਤੇ ਕਿੰਨਾ ਕੁ ਚਿਰ ਖਲੋਣਾ ਹੋਣਾ।
ਕੋਈ ਗੱਲ ਨਹੀਂ।
ਆਹੋ, ਮੈਂ ਮਿਲ ਆਵਾਂ ਤੇ ਰੀਤ ਨੂੰ ਫਿਰ ਖੇਡਣ ਦੋ।
ਕਿੰਨਾ ਵਧੀਆ ਲੱਗਾ ਸੁਣ ਕੇ ਉਹਦੇ ਮੂੰਹੋਂ ਕਿ ਭਾਬੀ ਆਈ ਆ। ਮੇਰੀ ਤੇ ਸਾਰੀ ਉਮਰ ਵਿੱਚ ਇਹ ਰੀਝ ਹੀ ਰਹਿ ਗਈ। ਇਹ ਗੱਲ ਸੁਣਨ ਵਾਸਤੇ ਮੇਰੇ ਤੇ ਕੰਨ ਹੀ ਤਰਸ ਗਏ ਕਿ ਕਿਤੇ ਮੇਰੇ ਵੀ ਪੇਕਿਆਂ ਤੋਂ ਆਇਆ ਹੋਊਗਾ ਕੋਈ। ਕਿੰਨਾ ਚੰਗਾ ਹੋਣਾ ਸੀ ਜੇ ਸਾਰੇ ਮਿਲਦੇ ਗਿਲਦੇ ਹੁੰਦੇ, ਆਉਂਦੇ ਜਾਂਦੇ। ਇੱਥੇ ਹੀ ਬੱਧੀ ਰਹਿੰਦੀ ਆ, ਕਿਤੇ ਮੈਂ ਵੀ ਚਾਰ ਦਿਨ ਫਿਰ ਤੁਰ ਆਇਆ ਕਰਦੀ। ਕਾਹਦੇ ਏਡੇ ਰੋਸੇ ਗਿੱਲੇ ਆ, ਛੱਡ ਹੀ ਦਿੱਤਾ ਮੈਨੂੰ ਉਹਨਾਂ ਨੇ।
ਲੈ ਆ ਗਈ ਦੀਪ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਆ?
ਮੈਂ ਚਾਹ ਲਿਆਵਾਂ ਤੁਹਾਡੀ ਬਣਾ।
ਵਧੀਆ, ਠੀਕ ਹੈ ਭਾਬੀ, ਮਸਾਂ ਜੀ ਕੀਤਾ ਹੁਣ ਨੂੰ।
ਬਸ ਇਦਾਂ ਹੀ ਭੈਣੇ, ਟਾਈਮ ਨਹੀਂ ਲੱਗਦਾ।
ਤੁਸੀਂ ਮੈਨੂੰ ਫੋਨ ਕਰਕੇ ਨਹੀਂ ਦੱਸਿਆ ਕਿ ਆਉਣਾ।
ਫੋਨ ਤੇ ਮੈਂ ਕਰਨਾ ਸੀ, ਅਸੀਂ ਤਾਂ ਆਉਣਾ, ਵੀਰ ਤੇਰਾ ਵੀ ਆਇਆ ਵਾ।
ਅੱਛਾ, ਵੀਰ ਜੀ ਵੀ ਆਏ ਆ?
ਆਏ ਆ, ਤੇ ਪਰ ਇਹ ਨਾ ਕਿ ਮੰਮੀ ਜ਼ਿਆਦਾ ਕਾਹਲੇ ਪੈ ਗਏ, ਕਹਿੰਦੇ ਅੱਜ ਹੀ ਜਾਣਾ, ਅੱਜ ਹੀ, ਤੇ ਫਿਰ ਉਹਨਾਂ ਨੂੰ ਥੋੜਾ ਕੰਮ ਸੀ, ਉਹ ਫਿਰ ਉੱਥੇ ਕੰਮ ਤੇ ਚਲ ਗਏ, ਕੋਈ ਜ਼ਰੂਰੀ ਕੰਮ ਸੀ ਉਹਨਾਂ ਨੂੰ ਵੀ।
ਹਾਏ ਹਾਏ, ਜੇ ਵੀਰ ਜੀ ਆਏ ਤੇ ਤੁਸੀਂ ਨਾਲ ਲੈ ਕੇ ਆਉਣਾ ਸੀ ਵੀਰ ਜੀ ਨੂੰ ਵੀ।
ਹਾਏ, ਮੈਂ ਤੇ ਕਿਹਾ ਸੀ ਵੀ ਚੱਲ ਆਪਾਂ ਥੋੜੇ ਦਿਨ ਠਹਿਰ ਕੇ ਮੰਮੀ ਚਲ ਜਾਂਗੇ, ਪਰ ਮੰਮੀ ਦੇ ਸੁਭਾਅ ਦਾ ਤੁਹਾਨੂੰ ਪਤਾ ਵਾ, ਝੱਟ ਹੀ ਕਾਹਲੇ ਪੈ ਜਾਂਦੇ ਆ, ਤੇ ਮੰਮੀ ਪੈ ਗਏ ਕਾਹਲੇ। ਤੇ ਨਾਲ ਤੁਸੀਂ ਕਿੱਥੋਂ ਆਏ ਜੇ?
ਆ ਮੈਂ ਤੇ ਆ ਇੱਧਰ ਪ੍ਰੀਤ ਦੀਦੀ ਕੋਲ ਗਈ ਹਾਂ, ਉਹਨਾਂ ਦੀ ਸਿਹਤ ਨਹੀਂ ਸੀ ਠੀਕ ਤੇ ਮੈਨੂੰ ਆਂਦੇ ਸੀ ਦੋ ਕੁ ਕੱਪੜੇ ਧਵਾ ਜੀਂ।
ਅੱਛਾ।
ਤੇ ਮੈਂ ਤੇ ਉਹ ਧਵਾਉਣ ਚਲ ਗਈ। ਹੋਰ ਮੰਮੀ ਹੋਣੀ ਠੀਕ ਠਾਕ ਆ?
ਸਾਰੇ ਠੀਕ ਹੀ।
ਵੀਰ ਜੀ ਠੀਕ ਸੀ?
ਠੀਕ ਠੀਕ ਆ, ਵੀਰ ਵੀ ਠੀਕ।
ਕਿੱਦਣ ਦੇ ਆਏ?
ਕੱਲ ਹੀ ਆਏ ਆ, ਤਾਂ ਹੀ ਤਾਂ ਕਹਿੰਦੇ ਸੀ ਦੋ ਚਾਰ ਦਿਨ ਠਹਿਰ ਕੇ ਜਾਵਾਂਗੇ, ਤੇ ਫਿਰ ਮੰਮੀ ਕਾਹਲੇ ਪੈ ਗਏ ਤੇ ਫਿਰ ਮੈਨੂੰ ਕਹਿੰਦੇ ਚੱਲ ਜਾ ਫਿਰ ਤੂੰ ਹੋ ਆ।
ਚਲ ਕੋਈ ਗੱਲ ਨਹੀਂ, ਤੁਸੀਂ ਆ ਗਏ ਤੇ ਵਧੀਆ ਹੋ ਗਿਆ। ਉਦਾਂ ਵੀਰ ਜੀ ਆ ਜਾਂਦੇ ਤੇ ਫਿਰ ਹੋਰ ਵਧੀਆ ਸੀ।
ਆਹੋ ਚਲੋ, ਉਹ ਤਾਂ ਹੈ ਹੀ ਆ, ਭੈਣ ਭਰਾਵਾਂ ਦਾ ਪਿਆਰ ਥੋੜਾ ਇਦਾਂ ਦਾ ਵਾ। ਹੋਰ ਗਈ ਹੈ ਸਿੰਮੂ ਸਕੂਲ?
ਹਾਂਜੀ।
ਨਿੱਕੀ?
ਉਹ ਉਧਰ ਦੀਦੀ ਕੇ ਘਰੇ ਹੀ ਖੇਡਣ ਡਈ ਸੀ।
ਠੀਕ ਠੀਕ ਆ।
ਪੀਤਾ ਚਾਹ ਪਾਣੀ?
ਪਾਣੀ ਪੀਤਾ ਵਾ, ਦੀਦੀ ਦਵਿੰਦਰ ਨੇ ਚਾਹ ਬਣਾਈ ਨਹੀਂ, ਬੈਠੇ ਸੀ ਇੱਥੇ। ਕੋਈ ਨਹੀਂ, ਬਣ ਜਾਂਦੀ ਚਾਹ। ਤੁਸੀਂ ਸੁਣਾਓ, ਹੋਰ ਸਿਹਤ ਠੀਕ ਆ?
ਹਾਂਜੀ, ਵਧੀਆ ਵਾ ਭਾਬੀ ਜੀ।
ਕਿੱਦਾਂ ਦੀਪ, ਫਿਰ ਟਾਈਮ ਪਾਸ ਵਧੀਆ ਹੋਣ ਡਿਆ?
ਵਧੀਆ ਵਧੀਆ ਕਾਹਦਾ ਭਾਬੀ ਜੀ, ਟਾਈਮ ਪਾਸ ਬਸ ਇਦਾਂ ਦਿਨਾਂ ਨੂੰ ਧੱਕੇ ਆ। ਵਧੀਆ ਦਿਨ ਤੇ ਜਿਹੜੇ ਲੰਘ ਗਏ ਪਹਿਲਾਂ ਉਹ ਹੀ, ਹੁਣ ਤੇ ਬਸ ਟਾਈਮ ਪਾਸ ਕਰਨ ਡਏ।
ਕਿੱਡੀ ਤੇਜ਼ ਆ, ਅਜੇ ਮੇਰੇ ਮੂੰਹ 'ਚ ਹੀ ਆ ਵੀ ਉਧਰ ਆ ਤੇ ਆ ਉਧਰ ਗਈ ਆ, ਮਾੜਾ ਜਿਹਾ ਕੰਮ ਗਈ, ਆਉਂਦੀ ਆ। ਕੋਈ ਨਹੀਂ, ਮੈਂ ਵੀ ਹੁਣ ਸਾਰੀਆਂ ਪੁੱਟ ਪੁੱਟ ਗੱਲਾਂ ਦੱਸੀਆਂ ਵਾ, ਆਪੇ ਜਾ ਕੇ ਹੁਣ ਸੱਸ ਨੂੰ ਮਾਰੂ ਨਾ ਮਿਹਣੇ, ਨਾਲੇ ਦੱਸੂ ਉਹਦੇ ਕੰਨਾਂ 'ਚ ਉਹਦੀ ਕੱਢੂ ਵੀ ਆਹ ਕਰਤੂਤਾਂ ਕਰਦੀ ਫਿਰਦੀ ਇਹਦੀ ਧੀ।
ਹੈ ਨਹੀਂ ਰੱਖੀ ਚਾਹ?
ਉਹ ਚਾਹ ਤੇ ਮੰਮੀ ਰਾਤੀ ਆ। ਮੰਮੀ, ਮੇਰੀ ਗੱਲ ਸੁਣ, ਹੁਣ ਇਹਦੀ ਭਰਜਾਈ ਆਈ, ਕਿੰਨੇ ਚਿਰਾਂ ਬਾਅਦ ਆਈ ਆ, ਤੇ ਹੁਣ ਪੁੱਟ ਪੁੱਟ ਦੱਸਾਂ ਸਾਰੀਆਂ ਗੱਲਾਂ, ਕਿਉਂ ਪਰਦੇ ਰੱਖਣੇ ਆ?
ਵੇਖਾਂ ਹਾਂ ਕਿੱਦਾਂ ਪਕੌੜੇ ਤਲਦੀ ਜੀਭ ਤੇ, ਮੂੰਹ ਬੰਦ ਰੱਖੀਂ ਆਪਣਾ। ਮਸਾਂ ਤੇ ਕਿਤੇ ਅੱਗੇ ਆਈ ਉਹ, ਹੁਣ ਫੇਰ ਉਹ ਸੋਹਲੇ ਸੁਣਾ ਕੇ ਤੂੰ ਨਾ ਸੁਣਾਉਣ ਬਹਿ ਜੀਂ ਕਿਤੇ।
ਪਰਦੇ ਪਾਈ ਜਾਈਂ ਪਰਦੇ, ਇਹ ਜ਼ਾਹਰ ਨਾ ਕਰੀਂ, ਜਿੱਦਣ ਜ਼ਾਹਰ ਹੋਏ ਉਦਣ ਇਕੱਠੇ ਹੋਣੇ ਆ। ਜਾ, ਜਾ ਕੇ ਬਹਿ, ਆਉਂਦੀ ਚਾਹ।
ਹਾਏ ਹਾਏ। ਐਡੀ ਸੜੀ ਫੂਕੀ ਕਿਉਂ ਆ? ਪਰਦੇ ਕਿਹੜੇ ਉਹਨੇ ਕਿਤੇ ਢੱਕ ਕੇ ਰੱਖੇ ਜਿਹੜੀ ਕਿਤੇ ਉਹ ਡਈ ਆ ਕਿਤੇ।
ਢੱਕੇ ਹੀ ਆ ਤੁਸੀਂ, ਢੱਕੇ ਗਏ ਆ ਉਹਨੇ, ਮੇਰੀ ਕਿਸਮਤ ਮਾੜੀ ਆ।
ਦਵਿੰਦਰ, ਤੇਰੇ ਕਹਿਣ ਤੇ ਤੂੰ ਹਾਂ ਕਾਵਾਂ ਦੇ ਕਿਹਾ ਵੀ ਉਹ ਢੋਲ ਪੜਦੇ ਹੁੰਦੇ ਆ ਬੋਲਿਆ।
ਆਹੋ, ਮੈਂ ਕਾਂ ਹੀ ਆ। ਉਹ ਚਿੜੀ ਨੂੰ ਸਾਂਭ ਕੇ ਰੱਖ ਜਿਹੜੀ ਉੱਡਦੀ ਫਿਰਦੀ ਆ, ਪਰ ਖਿਲਾਰਦੀ। ਜਾ, ਦਿਮਾਗ ਨਾ ਖਰਾਬ, ਮੈਂ ਚਾਹ ਲੈ ਕੇ ਆਵਾਂ। ਉਹ ਪ੍ਰਾਹੁਣੀ ਆਈ, ਜਾ ਕੇ ਮਿਲ ਲੈ ਉਹਨੂੰ।
ਮੇਰਾ ਤਾਂ ਇਰਾਦਾ ਵੀ ਚਾਹ ਤੇਰੇ ਸਿਰ 'ਚ ਪਾ ਦਾਂ ਤੇ ਫੇਰ ਤੈਨੂੰ ਪਤਾ ਲੱਗੇ।
ਉਹ ਅੱਗੇ ਖਤਮ ਹੋ ਗਿਆ ਸਿਲੰਡਰ, ਮਸਾਂ ਬਣ ਡਈ ਚਾਹ।
ਚੱਲ ਚੰਗਾ ਤੇ ਕਲੈਣ ਹੀ ਹੈ, ਚੰਗਾ ਹੋਇਆ, ਬਣਾ ਹੁਣ ਜਿੱਥੋਂ ਮਰਜ਼ੀ।
ਮੈਨੂੰ ਕਾਹਦਾ ਚੁੱਲ੍ਹੇ ਤੇ ਬਣਾਇਆ, ਮੇਰੀ ਉਹ ਸੱਜੇ ਪੱਟੋਂ ਨਿਕਲੀ ਆ, ਮੈਂ ਬਣਾਵਾਂ ਚਾਹ।
ਹੋਰ ਭਾਬੀ?
ਬਸ ਵਧੀਆ। ਆਜੋ ਮਾਸੀ ਜੀ, ਬਹਿ ਜਾਓ।
ਹੋਰ ਸੁਣਾ ਮਨਜੀਤ?
ਹਾਂਜੀ, ਠੀਕ ਠਾਕ ਮਾਸੀ ਜੀ।
ਨਹੀਂ ਕਿਤੇ ਛੇਤੀ ਛੇਤੀ ਆ ਜਾਇਆ ਕਰ, ਵੇਖ ਘਰ ਭਰਿਆ ਲੱਗਣ ਡੈ ਪਿਆ ਵਾ।
ਹਾਂਜੀ ਮਾਸੀ ਜੀ, ਕੋਈ ਨੀ, ਮਾਰ ਲਿਆ ਕਰਾਂਗੇ ਛੇਤੀ ਛੇਤੀ ਗੇੜਾ।
ਆਹੋ, ਤੇ ਤੂੰ ਨਾਲੇ ਲੈ ਆਉਂਦੀ ਹਾਂ ਉਹਨੂੰ ਕਾਲੀ ਨੂੰ, ਤੇ ਤੂੰ ਕੱਲੀ ਜੀ ਆਈ ਬਾਹਾਂ ਲਮਕਾਉਂਦੀ।
ਮਾਸੀ ਜੀ, ਕੱਲ ਤੇ ਉਹ ਅਜੇ ਆਏ ਸੀ ਸਫ਼ਰ ਚੋਂ।
ਹਾਂ।
ਤੇ ਫਿਰ ਕਹਿੰਦੇ ਕਿ ਨਾਲੇ ਮੈਂ ਰੈਸਟ ਕਰਨੀ, ਤਾਂ ਤੁਹਾਨੂੰ ਦੱਸਣ ਡਈ ਥੋੜਾ ਕੰਮ ਹੀ ਜ਼ਰੂਰੀ ਕਿਤੇ ਉਹਨਾਂ ਨੂੰ।
ਅੱਛਾ।
ਉਹ ਵੀ ਜਾਣਾ ਜ਼ਰੂਰੀ ਸੀ। ਉਹਦੇ ਕਾਰਨ ਫਿਰ ਨਹੀਂ ਆਏ।
ਹੁਣ ਪੈਲੀਆਂ ਵੱਲ ਵੀ ਧਿਆਨ ਮਾਰਨਾ ਪੈਣਾ ਵਾ, ਉੱਧਰ ਵੇਖ, ਉੱਧਰ ਵੇਖ, ਹੈਂ।
ਹਾਂਜੀ, ਪਾਪਾ ਜੀ ਟੋਕਾ ਖੋਲ ਕੇ ਬੈਠੇ ਸੀ, ਉਹ ਵੀ ਖਰਾਬ ਹੋਇਆ, ਹੁਣ ਆਖਣ ਡੇ ਮਿਸਤਰੀ ਲਿਆਉਣਾ ਤੇ ਉਹ ਬਣਾਉਣਾ ਵਾ।
ਉਹ ਗੱਲ ਵਾ ਨਾ, ਜਦੋਂ ਘਰ ਆਈਏ ਤੇ ਘਰ ਦੇ ਕੰਮ ਬੱਤੀ ਦਿਖ ਪੈਂਦੇ ਆ।
ਬੜੇ ਨਿਕਲ ਆਏ ਮਾਸੀ ਜੀ।
ਹਾਂ, ਚੱਲ ਕੋਈ ਨਹੀਂ, ਹੈਂ।
ਚਾਰ ਦਿਨ ਪਾਪਾ ਜੀ ਸੁੱਖ ਲੈ ਲੈਣਗੇ ਵੀਰ ਜੀ।
ਆਹੋ ਕੇ।
ਉਹੀ ਆ ਨਾ।
ਚੱਲ ਫਿਰ ਤੂੰ ਮਿਲ ਆਈਂ ਜਾ ਕੇ। ਚੱਲ ਜੀਂ ਦੋ ਚਾਰ ਦਿਨ, ਹੈਂ।
ਆਹੋ, ਮੈਂ ਜਾਊਂਗੀ ਸ਼ਨੀ ਐਤਵਾਰ, ਫਿਰ ਨਾਲੇ ਵੀਰ ਜੀ ਆਏ, ਚੱਲ ਦੋ ਦਿਨ ਲਾਊਂਗੀ।
ਹੁਣ ਓਦਾਂ ਇਹ ਹੀ ਕੁੜੀ ਦੇ ਪੇਪਰ ਪੈਣ ਡਏ ਸੀ ਤੇ ਟਾਈਮ ਦੇ ਨਾਲ ਚੱਲ ਤਿਆਰ ਕਰ ਦਿੰਦੀ ਆ, ਨਹੀਂ ਤੇ ਚੱਲ ਨਾਲੇ ਚੱਲ ਜਾਂਦੀ, ਹੋ ਆਉਂਦੀ, ਭਰਾ ਆਇਆ ਵਾ।
ਚਲੋ ਕੋਈ ਗੱਲ ਨਹੀਂ, ਚੱਲ ਜਾਣਗੇ ਸ਼ਨੀਵਾਰ ਸ਼ਾਮਾਂ ਨੂੰ ਆ ਜਾਣ, ਐਤਵਾਰ ਰਹਿਣਗੇ ਤੇ ਸ਼ਾਮਾਂ ਜੀ ਨੂੰ ਛੱਡ ਜੂਗਾ ਵੀਰ ਇਹਨਾਂ ਦਾ ਨਾਂ ਵੀ ਉੱਤੇ।
ਆਹੋ, ਚੱਲ ਕੋਈ ਨਹੀਂ, ਹਾਂ।
ਕੋਈ ਨਹੀਂ। ਹੋਰ ਤੁਸੀਂ ਸੁਣਾਓ, ਸਿਹਤ ਠੀਕ ਤੁਹਾਡੀ?
ਹਾਂ, ਸਿਹਤ ਠੀਕ ਵਾ।
ਚਲੋ ਕਿੱਦਾਂ ਮਾਸੀ ਜੀ ਫਿਰ ਟਾਈਮ ਪਾਸ ਕਰਦਾ, ਚੱਲਦਾ ਜਾਂਦਾ ਵਧੀਆ?
ਵਧੀਆ ਵਾ ਸਿਹਤ। ਚੱਲ। ਹਾਂ, ਵਧੀਆ ਚੱਲਦਾ ਜਾਂਦਾ, ਚਲੋ ਪਰਮਾਤਮਾ ਟਾਈਮ ਪਾਸ ਜੋਬਨ ਨਾਲ ਵਾ, ਟਾਈਮ ਕਿਉਂ ਚੰਗਾ ਹੀ ਪਾਸ ਹੋਣ ਡਿਆ ਵਾ।
ਹਾਂਜੀ ਹਾਂਜੀ, ਉਹ ਤੇ ਹੈ ਜੀ।
ਹਾਂ, ਤੂੰ ਉਰੇ ਹੋ ਜਾ, ਤੂੰ ਤੇ ਉੱਥੇ ਹੀ ਗੱਡੀ ਆ ਜਿੱਦਾਂ ਇੱਕੋ ਥਾਂ ਤੇ ਹੀ, ਉਰੇ ਹੋ ਹਾਂ।
ਕੋਈ ਨੀ ਮਾਸੀ, ਸੈੱਟ ਹੀ ਬੜਾ ਵਧੀਆ ਬੈਠੀ ਸੀ, ਸਹੀ ਤਾਂ ਹੈਗਾ ਸੀ।
ਚਾਹ ਬਣ ਗਈ ਹੋਣੀ, ਲੈ ਆ ਨਾਲ।
ਮੈਂ ਵੇਖਾਂ ਚਾਹ ਲੱਗੀ ਹਾਂ, ਚਾਹ ਵੇਖਾਂ।
ਮਾਸੀ ਜੀ, ਦੀਪ ਕੰਮ ਤੇ ਜਾਂਦੀ ਆ?
ਨਹੀਂ।
ਮੈਨੂੰ ਦਵਿੰਦਰ ਡਈ ਸੀ ਦੱਸਣ ਵੀ ਦੀਪ ਗਵਾਂਢੀਆਂ ਦੇ ਘਰੇ ਕੰਮ ਤੇ ਜਾਂਦੀ ਆ।
ਹਾਏ ਹਾਏ, ਨਹੀਂ ਇਹਦਾ ਬਹਿ ਜੇ ਬੇੜਾ। ਉਹ ਤਾਂ ਕਿਤੇ ਵਿਚਾਰੀ ਜੇ ਕਿਤੇ ਇੱਧਰ ਉੱਧਰ ਚਲ ਜਾਂਦੀ ਆ, ਇਹਨੂੰ ਤੇ ਇਹੋ ਹੀ ਹੁੰਦਾ ਵੀ ਕੰਮ ਤੇ ਜਾਂਦੀ, ਕੰਮ ਤੇ ਜਾਂਦੀ। ਤੈਨੂੰ ਪਤਾ ਧੀਆਂ ਵਾਲੀ ਆ, ਉਹਨੂੰ ਸੌ ਥਾਂ ਵਾ, ਹੁਣ ਚੀਜ਼ ਲਿਆ ਕੇ ਦੇਣੀ ਆ। ਨਿੱਕੀ ਨਿੱਕੀਆਂ ਤੇ ਧੀਆਂ ਦੀ ਚੀਜ਼ਾਂ ਮੁੱਕੀਆਂ ਹੁੰਦੀਆਂ, ਕੋਈ ਪਿਲਸਣ ਹੋ ਗਈ, ਕੋਈ ਕਾਪੀ ਹੋ ਗਈ, ਕੋਈ ਕੁਛ ਹੋ ਗਿਆ।
ਚੱਲ ਮਾਸੀ ਜੀ, ਸਵਾਈ ਕਰਦੀ ਆ, ਕੰਮ ਤੇ ਜਾਣ ਦੀ ਵੀ ਕਿਹੜੀ ਲੋੜ ਸੀ ਉਹਨੂੰ ਏਡੀ।
ਹਾਏ ਨੀ।
ਨਾਲੇ ਭਾਜੀ ਜੋਬਨ ਖਰਚਾ ਦਿੰਦਾ ਸੀ।
ਹਾਏ ਹਾਏ, ਤੂੰ ਏਦਾਂ ਕਿਉਂ ਡੈ ਪਈ ਬੋਲਣ? ਤੂੰ ਤੇ ਉਹਦੀ ਭਰਜਾਈ ਆ।
ਮਾਸੀ ਜੀ, ਬੁਰੇ ਲੱਗੀਦਾ, ਕੰਮ ਕਰਦੇ ਨਹੀਂ ਚੰਗੇ ਲੱਗੀਦਾ ਹੈਗਾ। ਆਪਾਂ ਵੀ ਤੇ ਚਲੋ ਉਹਨੂੰ ਥੋੜਾ ਬਹੁਤਾ ਖਰਚਾ ਦਿੰਦੇ ਹੀ ਆ ਉੱਥੋਂ, ਏਡੀ ਕਿਹੜੀ ਗੱਲ ਸੀ।
ਹਾਏ ਨੀ, ਤੂੰ ਤੇ ਉਹ ਗੱਲ ਹੀ ਉਹ ਕਰਨ ਡਈ ਵੀ ਕੋਲ ਜਿੱਦਾਂ ਮਾੜੇ ਜਿਹਾ ਮੂੰਹ ਖੋਲਿਆ ਤੇ ਉਹ ਤੇ ਮੈਂ ਮੂੰਹ ਚੋਂ ਚੋਗਾ ਖਾਣਾ। ਨਹੀਂ ਤੈਨੂੰ ਕਿੰਨੇ ਕਹਿ ਤਾ ਵਾ? ਮੈਂ ਤੇ ਕਹਿਣ ਡਈ ਆ ਵੀ ਉਹ ਤੇ ਓਦਾਂ ਹੀ ਜਾਂਦੀ, ਹੁਣ ਦੁਖਿਆਰੀ ਸੀ ਤੇ ਕਹਿਣ ਡਈ ਆਂਦੀ ਚੱਲ ਮੇਰੇ ਲਾਗੇ ਆ ਮਾੜਾ ਜਿਹਾ, ਤੇ ਮੈਂ ਆਪ ਹੀ ਘਲਾਇਆ, ਮੈਂ ਕਿਹਾ ਜਾ ਵੇਖ ਕੇ ਆ ਉਹਨੂੰ ਪ੍ਰੀਤ ਨੂੰ ਕੀ ਕਹਿਣ ਡਈ ਆ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ।
ਏਦਾਂ ਦਾ ਨਹੀਂ ਸੋਚੀਦਾ ਹੁੰਦਾ, ਤੇ ਜੇ ਕਰਨਾ ਵੀ ਪਵੇ ਕੰਮ ਤੇ ਕੋਈ ਐਡੀ ਗੱਲ ਵੀ ਨਹੀਂ ਆ, ਕੋਈ ਮਿਹਣਾ ਵੀ ਨਹੀਂ ਕੰਮ ਦਾ। ਇਹੋ ਜਿਹੀਆਂ ਗੱਲਾਂ ਥੋੜਾ ਸੋਚੀਦੀਆਂ ਹੁੰਦੀਆਂ ਵਾ।
ਚੰਗੇ ਨਹੀਂ ਨਾ ਲੱਗੀਦਾ ਮਾਸੀ ਜੀ ਇਦਾਂ ਫਿਰ, ਤੁਹਾਨੂੰ ਪਤਾ ਹੀ ਆ।
ਨਹੀਂ, ਇੰਨਾ ਨਹੀਂ ਸੋਚੀਦਾ ਹੁੰਦਾ ਜਿੱਦਾਂ ਦਾ ਤੂੰ ਹਾਂ ਡਈ ਆ ਸੋਚਣ ਤੇ ਗੱਲਾਂ ਕਰਨ ਡਈ ਆ। ਤੂੰ ਆਪਣੇ ਘਰ ਦੀ ਸੁਣਾ, ਠੀਕ ਠਾਕ ਸਾਰੇ?
ਘਰ ਦੀ ਕੀ ਦੱਸਾਂ ਮਾਸੀ ਜੀ ਤੁਹਾਨੂੰ, ਪੁੱਛੋ ਹੀ ਕੁਛ ਨਾ ਸਾਡੇ ਘਰ ਦਾ ਵੀ ਹਾਲ। ਮੰਮੀ ਆ ਨਾ ਸਾਡੀ ਜਿਹੜੀ, ਉਹਦਾ ਤੇ ਕੁਛ ਹਾਲ ਨਹੀਂ ਆ। ਅਜੇ ਕੱਲ ਆਇਆ ਮੁੰਡਾ, ਪਤਾ ਨਹੀਂ ਉਹਨੂੰ ਮਾਸੀ ਜੀ ਕੀ ਇਹਨਾਂ ਨੇ ਚੁੱਕਣਾ ਦਿੱਤੀ, ਕੀ ਨਹੀਂ ਦਿੱਤੀ। ਕਿਤੇ ਨਿੱਕੀ ਨਿੱਕੀ ਆਉਂਦਿਆਂ ਸਾਰੀ ਉਹਨੂੰ ਆਉਂਦਿਆਂ ਸਟੋਰੀ ਦੱਸ ਦਿੱਤੀ, ਇਹ ਉਹ ਕਰਦੀ, ਇਹ ਜੇ ਕਰਦੀ, ਚੰਗਾ ਖੱਲਰ ਪਾਇਆ ਕਿ ਘਰ ਗੱਲ ਕਾਹਦੀ ਆ।
ਨਹੀਂ, ਕੀ ਤੂੰ ਕਰਦੀ ਆ ਜਿਹੜਾ ਖੱਲਰ ਇੰਨਾ ਪੈ ਗਿਆ?
ਮਾਸੀ ਜੀ ਵੇਖੋ, ਦਵਾਈ ਦਾਰੂ ਲਈ ਵੀ ਪੈਸੇ ਦਿੰਨੀ ਆ, ਫਿਰ ਵੀ ਕਹਿੰਦੀ ਮੰਮੀ ਵੀ ਦਿੰਦੀ ਤੂੰ ਕੱਖ ਨਹੀਂ ਸਾਨੂੰ, ਕੱਪੜਾ ਲੀੜਾ ਧੋਤਾ ਦਿੰਨੀ ਉਹਨਾਂ ਨੂੰ, ਰੋਟੀ ਟੈਮੋ ਟੈਮ ਦਿੰਨੀ ਆ। ਮੰਨ ਲਓ ਹੁਣ ਉਹਦੀ ਤਨਖਾਹ ਕਿਹੜੀ ਇੱਥੇ ਜ਼ਿਆਦਾ ਹੀ ਹੈ ਤੇ ਕੰਪਨੀ 'ਚ ਹੀ ਨਾ, ਉਹ ਸਾਰੇ ਖਰਚੇ ਮੈਨੂੰ ਉਸੇ ਪੈਸਿਆਂ ਵਿੱਚੋਂ ਕਰਨੇ ਪੈਂਦੇ ਹੁੰਦੇ ਸੀ। ਤੇ ਮੰਮੀ ਏਦਾਂ ਦੀਆਂ ਗੱਲਾਂ ਤੋਂ ਨਿੱਕੀ ਨਿੱਕੀ ਨੋਕ ਚੋਕ ਤੋਂ ਲੜਦੀ ਰਹਿੰਦੀ ਬਸ। ਤੇ ਫਿਰ ਦੂਜੀ ਗੱਲ ਇਹ ਸੁਣ ਲਓ, ਆਂਦੀ ਇਹ ਤੈਨੂੰ ਤਾਂ ਹਰ ਗੱਲ 'ਚ ਮੇਰੀ ਧੀ ਬੁਰੀ ਲੱਗਦੀ, ਮੇਰੀ ਧੀ ਨੂੰ ਤੂੰ ਬੁਰੀ ਕਹਿ ਦਿੰਦੀ ਆ, ਮੇਰੀ ਧੀ ਨੂੰ ਐ ਕਹਿੰਦੀ ਜੇ ਐ ਕਹਿੰਦੀ ਆ। ਤੁਹਾਨੂੰ ਪਤਾ ਕਿੰਨਾ ਘਰ ਦਾ ਖਰਚਾ ਹੁੰਦਾ ਵਾ, ਚਾਰ ਚੁਫੇਰੇ ਸਾਰਿਆਂ ਨੂੰ ਮੈਂ ਹੀ ਮਿਲਣਾ ਵਰਤਣਾ, ਸਾਰੇ ਖਰਚੇ ਮਾਸੀ ਜੀ ਮੈਂ ਹੀ ਕਰਨੇ ਹੁੰਦੇ ਆ, ਪਰ ਮੈਨੂੰ ਕਿਸੇ ਪਾਸੇ ਵੀ ਨਹੀਂ ਉਹ ਟਿਕਣ ਦਿੰਦੀ ਸੱਚ ਪੁੱਛੋ ਤੇ।
ਮਨਜੀਤ, ਮੇਰੀ ਇੱਕ ਗੱਲ ਸੁਣ ਵੀ ਉਹਨਾਂ ਦੇ ਖਰਚੇ ਉਹਨਾਂ ਨੂੰ ਦੇ ਹਾਂ, ਤੂੰ ਕੋਈ ਇੰਨੀਆਂ ਇੰਨੀਆਂ ਜ਼ਿੰਮੇਵਾਰੀਆਂ ਲੈ ਕੇ ਬੈਠੀ। ਨਾਲੇ ਦੀਪ ਨੂੰ ਕਿਉਂ ਏਦਾਂ ਤੁਸੀਂ ਨੋਕਾ ਟੋਕੀ, ਇਹਨੂੰ ਕਿ ਵਿੱਚ ਲਿਆਉਂਦੀ? ਆਪਣੇ ਘਰ ਤੁਸੀਂ ਜੋ ਮਰਜ਼ੀ ਕਰੋ ਹਾਂ, ਕਿਉਂ ਮੇਰੀ ਧੀ ਨੂੰ ਏਦਾਂ ਦੇ ਵਿੱਚ ਲਿਆਉਂਦੀ ਆ ਮੂੰਹ ਗਾੜੀ ਤੁਸੀਂ?
ਮਾਸੀ ਜੀ ਛੱਡ ਦੋ ਤੁਸੀਂ ਗੱਲ, ਗੱਲ ਤਾਂ ਉੱਥੇ ਕੋਈ ਹੁੰਦੀ ਨਹੀਂ ਇਹੋ ਜੀ। ਮੰਮੀ ਸਾਡੀ ਦੀ ਆਦਤ ਤੁਹਾਨੂੰ ਪਤਾ ਹੀ ਜਿੱਦਾਂ ਦੀ ਹੈਗੀ ਆ, ਉੱਥੇ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਜਿੱਦਾਂ ਉਹ ਘਰ 'ਚ ਮੈਂ ਦਿਨ ਕੱਟਦੀ ਆ। ਮਾਸੀ ਤੈਨੂੰ ਕੀ ਪਤਾ ਕਿੱਦਾਂ ਮੈਂ ਦਿਨ ਕੱਟਦੀ ਉੱਥੇ।
ਕਿੱਦਾਂ ਦੇ ਕੱਢਦੀ? ਮਨਜੀਤ, ਆਹ ਨਹੀਂ ਤੇਰੀ ਗੱਲ ਮੈਨੂੰ ਚੰਗੀ ਲੱਗੀ। ਜਦੋਂ ਮੈਂ ਤੈਨੂੰ ਕਹਿਣ ਡਈ ਵੀ ਉਹਨਾਂ ਦੇ ਖਰਚੇ ਤੂੰ ਉਹਨਾਂ ਨੂੰ ਦੇ, ਤੂੰ ਆਪਣੀ ਜ਼ਿੰਮੇਵਾਰੀ ਤੂੰ ਸਿਰ ਤੇ ਕਿਉਂ ਚੁੱਕੀ? ਤੂੰ ਵੱਡੀ ਵੱਡੀ ਚੁੱਕੀ ਲੈਣਾ ਵਾ। ਤੇ ਬਾਕੀ ਤੁਸੀਂ ਨਾ ਆਪਣੇ ਘਰ ਜੋ ਮਰਜ਼ੀ ਕਰਿਆ ਕਰੋ, ਮੇਰੀ ਦੀਪ ਦਾ ਨਾਂ ਨਹੀਂ ਲੈਣਾ ਤੁਸੀਂ ਉੱਥੇ। ਅਸੀਂ ਕਿ ਵਿਚਾਰੀ ਕੀ ਪਤਾ ਕਿੱਦਾਂ ਦਿਨ ਕੱਢਣ ਡਈ ਆ ਤੇ ਤੁਸੀਂ ਉਹਦਾ ਹੀ ਭੋਗ ਪਾਉਂਦੇ ਰਹਿੰਦੀ ਆ ਥਾਂ ਥਾਂ ਤੇ।
ਮਾਸੀ ਜੀ ਗੱਲ ਉਹ ਨਹੀਂ ਹੈਗੀ, ਭੋਗ ਪਾਉਣ ਦੀ ਨਹੀਂ ਥਾਂ ਥਾਂ ਤੇ ਗੱਲ ਹੈਗੀ। ਹੁਣ ਉਹਦੀ ਮਾਂ ਵਾ ਨਾ, ਤੇ ਮਾਂ ਨੂੰ ਤਾਂ ਆਪਣੀ ਧੀ ਦਾ ਉਹੀ ਗੱਲ ਸਾਰਾ ਕੁਛ ਦੀਦਾ, ਮੇਰੀ ਧੀ ਕੋ ਕੁਛ ਹੈ ਨਹੀਂ। ਮੈਂ ਥੋੜਾ ਉਹਨੂੰ ਦੀਦੀ ਆ ਵੀ ਇਹ ਵੀ ਮੇਰੇ ਲਾਗੇ ਇੰਨਾ ਲੱਗਦੀ ਆ, ਇਹਨੂੰ ਫੋਨ ਕਰੂਗੀ ਤੇ ਇਹ ਜਾ ਕੇ ਉੱਥੇ ਲਾਗੇ ਲੱਗੂਗੀ। ਉੱਥੇ ਤੇ ਮੈਂ ਹੀ ਆ ਨਾ ਉਹਦਾ ਸਾਰਾ ਸਾਥ ਦਿੰਨੀ, ਪਰ ਫੇਰ ਵੀ ਮੰਮੀ ਨੇ ਕਦ ਮੇਰੇ ਸਿਰ 'ਚ ਨਾ ਭਰ ਕੇ ਤਵਾ ਸਵਾਹ ਦਾ ਪਾਉਂਦੀ ਆ ਵੀ ਇਹ ਕਾਹੇ ਜੋਗੀ ਨਹੀਂ ਹੈਗੀ। ਉਹਨੂੰ ਵੀ ਆਉਂਦਿਆਂ ਚੁੱਕਣਾ ਦਿੱਤੀ ਇਹਨੇ ਵੀ ਆਹ ਇਹ ਕਰਤੂਤਾ ਕਰਦੀ, ਪਰਸ ਪਾ ਕੇ ਤੁਰ ਪੈਂਦੀ। ਮੈਂ ਮਾਸੀ ਕਿੱਥੇ ਜਾਨੀ ਪਰਸ ਪਾ ਕੇ?
ਮੈਨੂੰ ਮਨਜੀਤ, ਕਿਸੇ ਦੇ ਘਰ ਦਾ ਸਾਨੂੰ ਨਹੀਂ ਪਤਾ, ਸਵਾਹ ਤੈਨੂੰ ਪਾਉਣੀ ਪੈਣੀ, ਤੂੰ ਭਾਵੇਂ ਨਾ ਵੀ ਪਵਾਵੇਂਗੀ ਨਾ, ਨੋਕ ਝੋਕ ਘਰਾਂ 'ਚ ਹੋ ਜਾਂਦੀ ਆ। ਬਾਕੀ ਤੁਸੀਂ ਜਿਹੜੀ ਨਾ ਉਹ ਤੈਨੂੰ ਲਾਗੇ ਉਹਨਾਂ ਦੇ ਲੱਗਣਾ ਪੈਣਾ, ਉਹਨਾਂ ਦਾ ਸਰੀਰ ਦੋਵਾਂ ਜਣਿਆਂ ਦਾ ਉਦਾਂ ਦਾ ਵਾ। ਤੈਨੂੰ ਹਰ ਹੀਲੇ ਤੈਨੂੰ ਕਹਿਣਾ, ਮੈਂ ਹੋਰ ਉਹਨਾਂ ਨੂੰ ਨਹੀਂ ਕਹਿ ਸਕਦੀ।
ਮਾਸੀ ਜੀ ਵੇਖੋ, ਮੈਂ ਲਾਗੇ ਲੱਗਦੀ ਆ, ਫਿਰ ਵੀ ਉਹੀ ਹਾਲ ਕਰਦੇ ਆ, ਕੀ ਕਰਾਂ ਮੈਂ?
ਤੇ ਤੂੰ ਹੋ ਪਰੇ ਕਰ ਛੱਡਿਆ ਕਰ। ਵੇਖ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਤੂੰ ਉਹਨਾਂ ਦੇ ਲਾਗੇ ਨਾ ਲੱਗ ਜਾਂ ਕਿੱਦਾਂ ਨਹੀਂ, ਤੂੰ ਨਹੁੰ ਧੀ ਉਹਨਾਂ ਦੀ, ਨਹੁੰ ਵੀ ਤੂੰ ਆ ਤੇ ਧੀ ਵੀ ਤੂੰ ਆ, ਪਰ ਉਹ ਕੁੜੀ ਉਹਨਾਂ ਦੀ ਜਿਹੜੀ ਸਾਡੇ ਘਰ ਆ ਗਈ ਆ।
ਮੈਂ ਮੰਨਦੀ ਮਾਸੀ ਜੀ, ਮੈਂ ਹੀ ਆ ਸਾਰਾ ਕੁਛ ਉਹਨਾਂ ਦਾ, ਉੱਥੇ ਤੀਜਾ ਜਣਾ ਹੈ ਵੀ ਨਹੀਂ ਆ ਕੋਈ ਘਰ ਵੇਖਣ ਵਾਸਤੇ, ਮੈਂ ਹੀ ਵੇਖਣਾ ਪਰ ਮੰਮੀ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਨਾ ਵੀ ਅਸੀਂ ਆਪਣੀ ਧੀ ਬਗਾਨੇ ਘਰ ਘੱਲਤੀ, ਸਾਡੀ ਧੀ ਆ, ਫਿਰ ਮੰਮੀ ਕਿਉਂ ਨਹੀਂ ਇਹ ਗੱਲ ਨੂੰ ਸਮਝਦੀ?
ਗੱਲ ਹੀ ਤੁਹਾਡੀ ਖਤਮ। ਮੈਂ ਤੇ ਤੈਨੂੰ ਕਹਿਤਾ ਵੀ ਹੁਣ ਉਹ ਹੈ ਹੀ ਉਦਾਂ ਦੇ ਆ।